ਜਯਾ ਗੁਰਦੇਵ ਤਾਨਗੁਰਦੇਵ ਜਯਾ ਭੀਮ ਜਯਾ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਜਨਮ ਵਿਛਰੇ ਥੇ ਮਾਦੋ ਇਹ ਜਨਮ ਤੁਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪੈਉ ਦਰਸ਼ਨ ਦੇਖੇ ਜਨਮ ਮਰਨ ਦੋ ਹੂੰ ਮੈਂ ਨਾਹੀ ਜਨ ਪਰ ਉਪਕਾਰ ਆਏ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਲਾਈ ਤਨ ਤਨ ਬਾਲੀਏ ਦੋ ਜਹਾਨ ਤਨ ਤਨ ਸਾਬ ਸਿਗੁਰਦਾਸ ਮਹਾਰਾਜ ਜੀ ਦੇ 496 ਮਹਾਨ ਜੋਤੀ ਜੋ ਸਮਾਗਮ ਅਤੇ ਤਨ ਤਨ 108 ਸੰਤ ਬਾਬਾ ਆਨੰਦ ਸਾਹਿਬ ਮਹਾਰਾਜ ਜੀ ਦੇ 69ਵੇਂ ਬਾਰਸੀ ਸਮਾਗਮ ਤੇ ਮਹਾਨ ਸੰਤ ਸਮਾਗਮ ਦਾ ਜੋਜਮ तन धन एक सौ अठ संत बा हीरादास जी महाराज उदासीन धनता एक सौ अठ संत बबा प्रेमदस जी महाराज तनता एक सौ अठ संत बबा टहलदास जी महाराज तनता एक सौ अठ संत बबा ना जी महाराज तनता एक सौ अठ संत बाबा गयानदास जी महाराज तनता एक सौ अठ संत बबा हरिदास जी महाराज तनता एक सौ अठ संत बी बीधीपोजी महाराज तन धन एक सौ अठ संत बबा हीराद जी महाराज क्यों ना गया डेरा सचखंड ਡਾਂਡੀਆਂ ਦੇ ਬਾਨੀ ਹਨ ਉਹਨਾਂ ਵੱਲੋਂ ਆਪਣੇ ਜੀਵਨ ਕਾਲ ਦੇ ਵਿੱਚ ਤੰਤਾਂ ਸਾਹਿਬ ਸ੍ਰੀ ਗੁਰੂ ਰਵਦਾਸ ਮਹਾਰਾਜੀ ਦੇ ਮਹਾ ਜੋਤੀ ਜੋਤ ਸਮਾਗ ਨੂੰ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਪ੍ਰਾਰੰਭ ਕਰਵਾਇਆ ਔਰ ਆਪਣੇ ਜੀਵਨ ਕਾਲ ਦੇ ਵਿੱਚ ਅਤੇ ਵਾਰ ਕਰਮ 바 ਤੰਤਾਂ 107 ਸੰਤ ਬਾਬਾ ਪ੍ਰੀਮਦਾਸ ਜੀ ਮਹਾਰਾਜ ਤੰਤਾਂ 107 ਸੰਤ ਬਾਬਾ ਪ੍ਰੀਮਦਾਸ ਜੀ ਮਹਾਰਾਜ ਤੰਤਾਂ 108 ਸੰਤ ਬਾਬਾ ਟਹਿਲਦਾਸ ਜੀ ਮਹਾਰਾਜ ਤਾਂ ਤਾਂ 108 ਸੰਤ ਬਾਬਾ ਆਨੰਦ ਦਾ ਜੀ ਮਹਾਰਾਜ ਤਾਂ ਤਾਂ 108 ਸੰਤ ਬਾਬਾ ਗਿਆਨ ਦਾ ਜੀ ਮਹਾਰਾਜ ਤਾਂ ਤਾਂ 108 ਸੰਤ ਬਾਬਾ ਹਰੀ ਦਾ ਜੀ ਮਹਾਰਾਜ ਜੀ ਨੇ ਜੋ ਤਾਂ ਤਾਂ 108 ਸੰਤ ਬਾਬਾ ਹੀਰਾਦਾਸ ਮਹਾਰਾਜ ਜੀ ਨੇ ਮਰਯਾਦਾ ਚਲਾਈ ਤਾਂ ਤਾਂ ਸ਼ਿਗੋਦਾਸ ਮਹਾਰਾਜ ਜੀ ਦੇ ਮਹਾਂ ਜੋਤੀ ਜੋਤ ਸਮਾਗਮ ਅਤੇ ਤਾਂ ਤਾਂ ਸਾਬ ਸਿਗੋ ਨਾਨਕ ਦੇਵ ਮਹਾਰਾਜ ਜੀ ਦੇ ਮਹਾਂ ਜੋਤੀ ਜੋਤ ਸਮਾਗਮ ਤਾਂ ਤਾਂ 108 ਸੰਤ ਬਾਬਾ ਹੀਰਾਦਾਸ ਮਹਾਰਾਜ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ 1827 ਦੇ ਵਿੱਚ ਪਰ ਆਰੰਭ ਕੀਤੇ ਜੋ ਕਿ ਕਰਮਵਾਰ ਹਰ ਸਾਲ ਮਹਾਂ ਜੋਤੀ ਜੋਤ ਸਮਾਗਮ ਦੋਨੇ ਜਿਹੜੇ ਆ ਉਹ ਮਨਾਏ ਜਾਂਦੇ ਹਨ ਤੋਂ ਸੰਗਤਾਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਇਸ ਸਾਲ ਵੀ ਸੇਗੋ ਦਾਸ ਮਹਾਰਾਜ ਜੀ ਦੇ 496 ਜੋਤੀ ਜੋਤ ਅਤੇ ਤੰਤੈਕ ਸਵਾਸੰਤ ਬਾਬਾ ਨਨ ਦਾਸ ਮਹਾਰਾਜ ਜੀ ਦੇ ਮਹਾਨ ਵਾਸੀ ਸਮਾਗਮ ਜੋ ਕਿ 16 ਜੂਨ 2024 ਦਿਨ ਐਤਵਾਂ ਨੂੰ ਨੇਰੇ ਵਿੱਚੇ ਸਤ ਸ੍ਰੀ ਅਖੰਡ ਜੀ ਆਪ ਪਰਾਰੰਭ ਕੀਤੇ ਜਾਣਗੇ ਔਰ 17 ਜੂਨ 2024 ਦਿਨ ਸੋਮਵਾਰ ਨੂੰ ਨਿਸ਼ਾਨ ਸਾਹਿਬ ਦੇ ਚੋਲਾ ਸਾਹਿ ਪਹਿਨਾਏ ਜਾਣਗੇ ਸਵੇਰੇ 9 ਵਜੇ ਔਰ 18 ਜੂਨ ਨੂੰ 2024 ਦਿਨ ਮੰਗਲਵਾਰ ਨੂੰ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਦੇ ਸ਼ਲੋਕ ਸਵੇਰੇ 8:30 ਵਜੇ ਪਰਾਰੰਭ ਹੋਣਗੇ ਔਰ 11 ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸਮਾਪਤੀ ਹੋਵਗੀ ਉਪਰੰਤ ਫੁੱਲੇ ਪੰਡਾਲ ਦੇ ਵਿੱਚ ਦਵਾਨ ਸਜਾਏ ਜਾਣਗੇ ਜਿਸ ਵਿੱਚ ਸ਼੍ਰੀ ਗੁਰੂ ਦਾਸ ਸਾਧੂ ਸੰਪਦਾ ਸੁਸਾਇਟੀ ਜਿਹੜੇ ਪੰਜਾਬ ਦੇ ਮਹਾਪੁਰਸ਼ ਸਤਗੁਰੂ ਗੁਰਦਾਸ ਮਹਾਰਾਜੀ ਦੇ ਜੋਤੀ ਜੋ ਸਮਾਗਮ ਤੇ ਸਤਗੁਰਾਂ ਨੂੰ ਸਰਦਾ ਦੇ ਫੁੱਲ ਭੇਟ ਕਰਨਗੇ ਔਰ ਗੁਰ ਇਤਿਹਾਸ ਸੰਗਤਾਂ ਅਨੁਸਾਰ ਵਰਣ ਕਰਾਉਣਗੇ ਔਰ ਸਮੂਹ ਸੰਗਤਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਗੁਰੂ ਕੇ ਟੋਟ ਲੰਗਰ ਵਰਤਾਏ ਜਾਣਗੇ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਤੰਤਾ ਸ਼ਿਗੋਦਾਸ ਮਹਾਰਾਜੀ ਦੇ 496 ਮਹਾਂ ਜੋਤੀ ਜੋ ਸਮਾਗਮ ਦੇ ਵਿੱਚ ਤਨ ਮਨ ਧੰਨ ਦੇ ਨਾਮ ਸੇਵਾ ਕਰਕੇ ਗੁਰੂ ਘਰ ਦੀਆਂ ਆਪਾਂ ਖੁਸ਼ੀਆਂ ਪ੍ਰਾਪਤ ਕਰੀਏ ਕਿਉਂਕਿ ਸਤਿਗੁਰ ਕਹਿੰਦੇ ਨੇ ਨਾਮ ਰਹਿਓ ਸਾਧੂ ਰਹੇਓ ਰਹੇਓ ਗੁਰੂ ਗੋਬਿੰਦ ਕਹੁ ਨਾਨਕ ਇਹ ਜਗਤ ਮੈਂ ਕਿਨ ਜੱਪਿਓ ਗੁਰਮੰਤ ਤੰਤਾ ਸਤਿਗੁਰ ਗੋਦਾਸ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੇ ਆਪਣੇ ਜੀਵਨ ਕਾਲ 151 ਸਾਲ ਇਸ ਮਾਤ ਲੋਕ ਦੀ ਧਰਤੀ ਦੇ ਉੱਤੇ ਰਹਿ ਕਰਕੇ ਉਹਨਾਂ ਨੇ ਜੀਵਨ ਨੂੰ ਭੁੱਲੇ ਪਟਕਿਆਂ ਨੂੰ ਸਤਿਗੁਰਾਂ ਦਾ ਬਾਣੀ ਦੇ ਨਾਲ ਜੋੜਿਆ ਔਰ ਬਾਣੀ ਦੇ ਨਾਲ ਜੋੜਨ ਕਰਕੇ ਭੁੱਲੇ ਪਟਕੇ ਹੋਏ ਲੋਕਾਂ ਨੂੰ ਸਿੱਧੇ ਰਾਹਤੇ ਪਾਇਆ ਇਸ ਕਰਕੇ ਜਿਹੜੀ ਹੈ ਦੁਨੀਆ ਉਹਨਾਂ ਨੂੰ ਸੰਸਾਰ ਦੇ ਵਿੱਚ ਲੋਕ ਉਹਨਾਂ ਨੂੰ ਯਾਦ ਕਰਦੇ ਹਨ ਜਿਨ੍ਹਾਂ ਨੇ ਇਸ ਸੰਸਾਰ ਦੇ ਵਿੱਚ ਕੋਈ ਦੇਣ ਦਿੱਤੀ ਹੋਵੇ ਔਰ ਉਸ ਵੇਲੇ ਜਿਹੜਾ ਹੈ ਜੋ ਜਾਤ ਪਾਤ ਦਾ ਕੋੜ ਸੀ ਔਰ ਨਾਰੀ ਜਾਤੀ ਦਾ અપਮਾਨ ਕੀਤਾ ਜਾਂਦਾ ਸੀ ਔਰ ਜਿਹੜਾ ਹੈ ਬਹੁਤ ਹੀ ਮਜਬੂਤ ਦੇ ਜਿਹੜੇ ਉਹ ਧਰਮਾਂ ਦੇ ਜਿਹੜੇ ਸਨ ਉਹ ਵਿਖੇੜੇ ਪਾਏ ਹੋਏ ਸਨ ਤੇ ਸਤਗੁਰੂ ਗੁਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 1433 ਸਮਾਗ ਸੁਦੀ 15 ਦੁਖਿਓ ਕ ਕਲਿਆਣ ਹਿਤ ਪ੍ਰਗਟੇ ਗੁਰੂ ਵਿਦਾਸ ਔਰ ਉਹਨਾਂ ਨੇ ਸਤਗੁਰਾਂ ਨੇ ਗੁਰੂ ਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਮਹਾਨ ਧਰਤੀ ਦੇ ਉੱਤੇ ਇਸ ਭਾਰਤ ਦੀ ਧਰਤੀ ਤੇ ਆ ਕਰਕੇ ਦੁਨੀਆ ਨੂੰ ਸੰਸਾਰ ਨੂੰ ਸਿੱਧੇ ਰਾਹਤੇ ਪਾਇਆ ਇਸ ਕਰਕੇ ਜਿਹੜਾ ਹੈ ਤੰਤਾਂ ਦੇ 108 ਸੰਤ ਬਾਬਾ ਹੀਰਾਦਾਸ ਮਹਾਰਾਜ ਜੀ ਨੇ ਕ੍ਰੀਬ 1827 ਦੇ ਵਿੱਚ ਪਹਿਲਾ ਜੋਤੀ ਜੋ ਸਮਾਗਮ ਇਸ ਡੇਰੇ ਵਿਖੇ ਮਨਾਇਆ ਸੀ ਔਰ ਭਾਵੇਂ 496 ਜੋਤੀ ਜੋਤ ਹੈ ਤੇ ਡੇਰੇ ਵਿਖੇ 197 ਜਿਹੜਾ ਹੈ ਉਹ ਮਨਾਇਆ ਜਾਣਾ ਹੈ ਅੱਜ ਭਾਵੇਂ ਦੁਨੀਆਂ ਦੇ ਸੰਸਾਰ ਦੇ ਵਿੱਚ ਵੱਖ-ਵੱਖ ਡੇਰਿਆਂ ਦੇ ਵਿੱਚ ਵੱਖ-ਵੱਖ ਗੁਰੂ ਵਿਦਾਸ ਮਹਾਰਾਜ ਦੇ ਪਵਿੱਤਰ ਧਾਰਮਿਕ ਸਥਾਨਾਂ ਤੇ ਜਿਹੜਾ ਹੈ ਸੰਗਰਾਂਦ ਵਾਲੇ ਦਿਨ ਸਤਗੁਰੂ ਗੁਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਜੋਤੀ ਜੋ ਸਮਾਗਮ ਤੇ ਅੱਜ ਕੱਲ ਜਿਹੜਾ ਹੈ ਉੱਚ ਵੀਲਾ ਲਾਈਆਂ ਜਾਂਦੀਆਂ ਹਨ ਇਸ ਕਰਕੇ ਧੰਤਾਂ ਦੇ 108 ਸੰਤ ਬਾਬਾ ਹੀਰਾਦਾਸ ਮਹਾਰਾਜ ਜੀ ਨੇ ਉਸ ਸਮੇਂ ਜਿਹੜਾ ਹੈ ਮਹਾਨ ਇਹ ਕਾਜ ਪ੍ਰਾਰambh ਕੀਤਾ ਜਿਸ ਸਮੇਂ ਜਿਹੜਾ ਹੈ ਕਿਸੇ ਨੂੰ ਕੋਈ ਪਤਾ ਨਹੀਂ ਸੀ ਇਸ ਕਰਕੇ ਦੁਨੀਆ ਦੇ ਸੰਸਾਰ ਦੇ ਵਿੱਚ ਜੋ ਵੀ ਸ਼ੁਭ ਕਰਮ ਕਰਦਾ ਹੈ ਉਹਦਾ ਦੁਨੀਆ ਸੰਸਾਰ ਜਿਹੜਾ ਹੈ ਉਹਨਾਂ ਦੀ ਸਦਾ ਹੀ ਵਡਿਆਈ ਕਰਦਾ ਹੈ ਉਹਨਾਂ ਨੂੰ ਜਿਹੜਾ ਹੈ ਸਦਾ ਹੀ ਨਤਮस्तक ਹੁੰਦਾ ਹੈ ਵੱਖ-ਵੱਖ ਢੇਰਿਆਂ ਦੇ ਵਿੱਚ ਵੀ ਹੁਣ ਜਿਹੜਾ ਹੈ 6 ਤੋਂ 10 ਮਹਾਰਾਜ ਜੀ ਦਾ ਜੋਤੀ ਜੋਤ ਸਮਾਗਮ ਮਨਾਏ ਜਾਂਦੇ ਹਨ ਔਰ ਸ਼ਵੀਰ ਲਾ ਲੇ ਜਣੀਆਂ ਉਹ ਵੀ ਲਵਾਈਆਂ ਜਾ ਰਹੀਆਂ ਕਿਉਂਕਿ ਇਹ ਸਮਾਸੀ ਕਰੀਬ 10 ਸਾਲ ਪਹਿਲਾਂ ਕਾਂਸੀ ਟੀਵੀ ਦੇ ਉੱਤੇ ਜਦੋਂ ਇਹ ਮਹਾਨ ਜੋਤੀ ਜੋ ਸਮਾਗਮ ਗੁਰੂ ਦਾਸ ਮਹਾਰਾਜੀ ਦਾ ਉਦੇਸ਼ ਵਿਦੇਸ਼ ਦੀਆਂ ਸੰਗਤਾਂ ਤੱਕ ਲਾਈਵ ਜਿਹੜਾ ਹੈ ਚੈਨਲ ਤੇ ਉਹ ਚਲਾਇਆ ਗਿਆ ਸੀ ਇਸ ਕਰਕੇ ਦੁਨੀਆ ਨੂੰ ਜਾਗਰਤੀ ਹੋਈ ਔਰ ਹੁਣ ਹਰ ਸਾਲ ਜਿਹੜਾ ਹੈ ਵੱਧ ਤੋਂ ਵੱਧ ਗੁਰੂ ਦਾਸ ਮਹਾਰਾਜੀ ਦੇ ਦੇਸ਼ ਦੇ ਵਿੱਚ ਵੀ ਔਰ ਵਿਦੇਸ਼ ਦੇ ਵਿੱਚ ਵੀ ਜਿਹੜਾ ਹੈ ਉਹ ਮਹਾਨ ਜੋਤੀ ਜੋਤ ਸਮਾਗਮ ਜਿਹੜੇ ਮਨਾਏ ਜਾਂਦੇ ਹਨ ਇਸ ਕਰਕੇ ਗੁਰੂ ਵ다ਸ ਨਾਮ ਲੇਵਾ ਸੰਗਤਾਂ ਜਿਹੜੀਆਂ ਨੇ ਉਹ ਧੰਤਾ ਦੇ ਜੋਗ ਹਨ ਇਸੇ ਤਰ੍ਹਾਂ ਜਦੋਂ ਆਪਾਂ ਗੁਰੂ ਵ다ਸ ਮਹਾਰਾਜੀ ਦੇ ਪਹਿਲਾਂ ਜੋ ਕੇਵਲ ਤੇ ਕੇਵਲ ਜਨਮ ਦਿਹਾੜੇ ਮਨਾ ਕਰਕੇ ਜਿਹੜਾ ਹੈ ਆਪਾਂ ਸਮਾਪਤੀ ਕਰ ਦਿੰਦੇ ਸੀ ਤੇ ਦੂਸਰੇ ਸਾਲ ਜਾ ਕੇ ਆਪਾਂ ਫਿਰ ਜਦ ਆਪਾਂ ਨੂੰ ਆਉਂਦੀ ਸੀ ਪਰ ਜਿਹੜਾ ਹੈ ਤੰਤਾ ਇੱਕ ਸਵਾਰ ਸੰਤ ਬਾਬਾ ਹੀਰਾਦਾਸ ਮਹਾਰਾਜੀ ਦੇ ਡੇਰੇ ਵਿਖੇ ਸ਼੍ਰੀ ਗੁਰਦਾਸ ਮਹਾਰਾਜੀ ਦਾ ਗੁਰਪੁਰਬ ਜੋ ਮਹਾਨ ਜਨਮ ਦਿਹਾੜਾ ਹੈ ਜੋ ਪ੍ਰਕਾਸ਼ ਦਿਹਾੜਾ ਹੈ ਉਹ ਵੀ ਮਨਾਇਆ ਜਾਂਦਾ ਹੈ ਉਹ ਜੋਤੀ ਜੋ ਸਮਾਗਮ ਗੁਰੂ ਅਰਦਾਸ ਮਹਾਰਾਜ ਜੀ ਦੇ ਉਹ ਗੁਨਾਨਕ ਸਾਹਿਬ ਮਹਾਰਾਜ ਜੀ ਦੇ ਜੋਤੀ ਜੋ ਸਮਾਗਮ ਅਤੇ ਜੰਝੂ ਦੇਵਸ ਉਹ ਜਿਹੜਾ ਹੈ ਉਹ ਵੀ ਮਨਾਏ ਜਾਂਦੇ ਹਨ ਔਰ ਵੱਖ-ਵੱਖ ਜਿਹੜੇ ਹੈ ਉਹ ਸਮਾਗਮ ਕਰਵਾਏ ਜਾਂਦੇ ਹਨ ਇਸ ਕਰਕੇ ਜਿਹੜੀ ਹੈ ਸਾਡੀ ਕੌਮ ਨੂੰ ਜਿਹੜੀ ਹੈ ਉਹ ਜਾਗਰਤੀ ਆਵੇ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਜਿੱਥੇ ਆਪਾਂ ਗੁਰੂ ਅਰਦਾਸ ਮਹਾਰਾ ਸੱਚੇ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਮਨਾਉਂਦੇ ਆ ਉੱਥੇ ਗੁਰੂ ਅਰਦਾਸ ਮਹਾਰਾਜ ਜੀ ਦਾ ਮਹਾ ਜੋਤੀ ਜੋਤ ਨੂੰ ਸਮਾਗਮ ਵੀ ਆਪਾਂ ਮਨਾਇਆ ਕਰੀਏ ਤਾਂ ਕਿ ਜਿਹੜਾ ਹੈ ਆਪਾਂ ਗੁਰੂ ਅਰਜਨ ਸਾਹਿਬ ਜੀ ਦੇ ਜੋ ਜੀਵਨ ਉਹਦੀ ਜਾਂਚ ਸਾਨੂੰ ਸਿਖਾਈ ਹੈ ਉਹਦੇ ਬਾਰੇ ਆਪਾਂ ਸਿੱਖ ਸਕੀਏ ਔਰ ਜਿਹੜਾ ਹੈ ਅੱਜ ਜਿਹੜੀ ਆ ਧਰਤੀ ਹੈ ਉਹ ਪਾਣੀ ਤੋਂ ਜਿਹੜੀ ਹੈ ਉਹ ਬਹੁਤ ਘਟ ਰਿਹਾ ਹੈ ਸੰਗਤਾਂ ਜਿਹੜੀਆਂ ਹਨ ਉਹਨਾਂ ਨੂੰ ਬੇਨਤੀ ਹੈ ਕਿ ਜਿੱਥੇ ਆਪਾਂ ਇੰਨੇ ਜਿਹੜੀ ਆਪਾਂ ਛਵੀਲਾ ਲਗਾਉਂਦੇ ਆ ਉਹਦੇ ਨਾਲ-ਨਾਲ ਜਿਹੜਾ ਹੈ ਆਪਾਂ ਜਿਹੜਾ ਹੈ ਪੌਦੇ ਵੀ ਲਵਾਈਏ ਤਾਕੇ ਜਿਹੜੀ ਹੈ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹ ਵੀ ਜਿਹੜਾ ਹੈ ਸਾਡੇ ਕੋ ਇਹ ਆਸ ਰੱਖਦੀ ਹੋਵੇਗੀ ਕਿ ਸਾਡੇ ਪੁਰਖਿਆਂ ਨੇ ਕੀ ਕੀਤਾ ਹੈ ਜੋ ਸਾਡੇ ਪੁਰਖਿਆਂ ਨੇ ਵੱਡਿਆਂ ਨੇ ਸਾਨੂੰ ਦੇਣ ਦਿੱਤੀ ਹੈ ਤੇ ਅੱਜ ਆਪਾਂ ਉਹਦਾ ਆਨੰਦ ਮਾਣਦੇ ਹਾਂ ਪਰ ਇਹੋ ਜਿਹਾ ਕਾਰਜ ਨਾ ਹੋਵੇ ਕਿ ਆਪਾਂ ਜਿਹੜੀ ਹੈ ਆਪਣੇ ਬੱਚਿਆਂ ਨੂੰ ਕੋਈ ਸੇਧ ਨਾ ਦੇ ਸਕੀਏ ਔਰ ਪੰਜਾਬ ਦੀ ਧਰਤੀ ਜਿਹਨੂੰ ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ ਔਰ ਉਹਦੇ ਉੱਤੋਂ ਕਿੰਨਾ ਹੁਣ ਆਪਾਂ ਨੈੱਟ ਦੇ ਉੱਤੇ ਖਬਰਾਂ ਦੇਖਦੇ ਆਂ ਉਹਦੇ ਵਿੱਚ ਕਿੰਨੀ ਜਗ੍ਹਾ ਤੇ ਦੇਖਿਆ ਜਾਂਦਾ ਹੈ ਕਿ ਪੰਜਾਬ ਦੀ ਧਰਤੀ ਤੇ ਪਾਣੀ ਜਿਹੜਾ ਉਹ ਖਤਮ ਹੋ ਰਿਹਾ ਹੈ ਇਸ ਕਰਕੇ ਜਿਹੜਾ ਹੈ ਸਾਨੂੰ ਜਿਹੜਾ ਹੈ ਪੌਦੇ ਵੀ ਲਗਾਉਣੇ ਚਾਹੀਦੇ ਹਨ ਔਰ ਜਿਹੜਾ ਹੈ ਜਿੱਥੇ ਆਪਾਂ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਆ ਜਾਂ ਕੋਈ ਵੀ ਸ਼ੁਭ ਕਰਮ ਕਰਦੇ ਆ ਤੇ ਇਹ ਜਰੂਰ ਇੱਕ ਉਪਰਾਲਾ ਕਰਿਆ ਕਰੋ ਕਿ ਤਾਂ ਕਿ ਆਪਾਂ ਜਿਹੜਾ ਹੈ ਇਹ ਸਤਿਗੁਰਾਂ ਦੇ ਜਿਹੜੇ ਆ ਪੁਰਬ ਜਿਹੜੇ ਦਿਹਾੜੇ ਜਿਹੜੇ ਆ ਮਨਾਉਣ ਦੇ ਆ ਆਪਾਂ ਖੁਸ਼ੀਆਂ ਪ੍ਰਾਪਤ ਕਰ ਸਕੀਏ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਸਾਰੇ ਜਿਹੜੇ ਹੈ ਉਹ ਪੌਦੇ ਲਗਾਇਆ ਕਰੋ ਉਹ ਜਿਹੜੇ ਬੱਚੇ ਸਾਡੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੇ ਆ ਉਹਨਾਂ ਨੂੰ ਬੇਨਤੀ ਹੈ ਕਿ ਧਰਮ ਦੇ ਨਾਲ ਜੁੜ ਕੇ ਗੁਰੂ ਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ ਸੋ ਦੁਬਾਰਾ ਇੱਕ ਵਾਰ ਬੇਨਤੀ ਹੈ ਕਿ 18 ਤਰੀਕ ਨੂੰ ਮਹਾ ਸ਼ਿਵਦਾਸ ਮਹਾਰਾਜੀ ਦੇ 496 ਜੋਤੀ ਜੋਤ ਦਿਹਾੜੇ ਤੇ ਸਤਸਿ ਅਖੰਡ ਪਾਰਸਾ ਵੀ ਦੇ ਭੋਗ ਪਾਏ ਜਾਣਗੇ ਔਰ ਸੰਤ ਬਾਬਾ ਜਸਵੀਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਸਤਗੁਰਾਂ ਦੀ ਬਾਣੀ ਸਤਿਗੁਰਾਂ ਦਾ ਇਹ ਇਤਿਹਾਸ ਸੰਗਤਾਂ ਨੂੰ ਸਰਵਣ ਕਰਾਉਣਗੇ ਔਰ ਸ਼ਿਵ ਉਦਾਸ ਸਾਧੂ ਸੰਪਦਾ ਸੈਸਟਰੀ ਜੇਸ਼ਟ ਪੰਜਾਬ ਦੇ ਮਹਾਪੁਰਸ਼ ਵੀ ਪਹੁੰਚ ਰਹੇ ਹਨ ਉਹ ਵੀ ਸਤਿਗੁਰਾਂ ਦੀ ਬਾਣੀ ਦੁਆਰਾ ਸਤਿਗੁਰਾਂ ਦੇ ਜੀਵਨ ਦੀ ਜਿਹੜੀ ਸਾਨੂੰ ਸੇਧ ਦੇਣਗੇ ਉਹ ਸਰਬ ਤਾਮ ਨਿਯੂਜ ਮਾਸਟਰ ਮੋਹਨ ਸਿੰਘ ਜੀ ਡਾਂਡੀਆਂ ਵਾਲੇ ਪਹੁੰਚੇ ਨੇ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਕਵਰੇਜ ਕਰਕੇ ਦੇਸ਼ ਵਿਦੇਸ਼ ਸੰਗਤਾਂ ਤੱਕ ਪਹੁੰਚਾਉਣੀ ਹੈ ਉਹ ਇਹਨਾਂ ਦਾ ਵੀ ਡੇਰੇ ਵਿਖੇ ਤੰਤਾ 108 ਸੰਤ ਬਾਬਾ ਹੀਰਾਦਾਸ ਜੀ ਮਹਾਰਾਉ ਦਾਸੀ ਨਾਗਿਆਂ ਦਾ ਡੇਰਾ ਸਜਖਾਂ ਡਾਂਡੀਆਂ ਵਿਖੇ ਪਹੁੰਚਣ ਤੇ ਇਹਨਾਂ ਦਾ ਵੀ ਬਹੁਤ-ਬਹੁਤ ਕੋਟਾੰਤ ਕੋਟਾ ਧੰਨਵਾਦ ਔਰ ਇਹ ਵੀ ਲਾਈਵ ਸੰਗਤਾਂ ਨੂੰ ਜਿਹੜਾ ਹੈ ਉਹ ਸਾਰਾ ਇਸ ਸਮਾਗਮ ਜਿਹੜਾ ਹੈ ਸੰਗਤਾਂ ਤੱਕ ਪਹੁੰਚਾਉਣਗੇ ਸੋ ਕਾਂਚੀ ਟੀਵੀ ਤੇ ਵੀ ਜਿਹੜਾ ਹੈ ਉਹ ਲਾਈਵ ਚੱਲੇਗਾ ਉਹ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਤੇ ਜਿਨ੍ਹਾਂ ਨੂੰ ਕਾਰਡ ਪਹੁੰਚ ਵੀ ਗਏ ਹਨ ਜਾਂ ਜਿਨ੍ਹਾਂ ਨੂੰ ਨਹੀਂ ਵੀ ਪਹੁੰਚੇ ਉਹ ਸਾਰੀਆਂ ਸੰਗਤਾਂ ਇਸ ਸ਼੍ਰੀ ਗੁਰਦਾਸ ਮਹਾਰਾਜ ਦੇ 496 ਮਹਾਜੋਤੀ ਜੋ ਸਮਾਗਮ ਵਿੱਚ ਪਹੁੰਚ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਸੰਗਤਾਂ ਦੀ ਸੇਵਾ ਕਰਕੇ ਗੁਰੂ ਘਰ ਦੀਆਂ ਸੇਵਾ ਕਰਕੇ ਲਾਹੇ ਪ੍ਰਾਪਤ ਕਰੋ ਜੈ ਗੁਰਦੇਵ ਤਾਨ ਗੁਰਦੇਵ ਜੈ ਭੀਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ